ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਸਾਖੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਬੀਬੀ ਨਾਨਕੀ ਜੀ ਦਾ ਬੈਕੰਠ ਧਾਮ ਨੂੰ ਜਾਣਾ। ਕੱਤਕ ਦਾ ਮਹੀਨਾ ਸੀ, ਗੁਰੂ ਜੀ ਸੁਲਤਾਨਪੁਰ ਪਹੁੰਚੇ। ਸਾਰੇ ਨਗਰ ਵਿੱਚ ਪਤਾ ਲੱਗ ਗਿਆ ਕਿ ਗੁਰੂ ਜੀ ਆ ਗਏ ਹਨ। ਨਰ ਨਾਰੀ, ਬਾਲ ਬੁੱਢੇ ਤੇ ਨੌਜਵਾਨ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਗੁਰੂ ਜੀ ਨੇ ਸਭ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਬੀਬੀ ਨਾਨਕੀ ਜੀ ਦਾ ਸਰੀਰ ਬ੍ਰਿਧ ਹੋ ਚੁੱਕਾ ਸੀ। ਸਤਿਕਾਰ ਦਾ ਸਿਮਰਨ ਕਰਦੀ ਹੋਈ ਬੀਬੀ ਜੀ ਉਸ ਜੀਵਨ ਕਿਨਾਰੇ ਪਹੁੰਚ ਗਈ ਜਿੱਥੇ ਮਨੁੱਖਾ ਦੇਹ ਨੂੰ ਆਤਮਾ ਛੱਡ ਜਾਂਦੀ ਹੈ। ਇਹ ਸਮਾਂ ਇੱਕ ਦਿਨ ਸਭ ਤੇ ਆਉਂਦਾ ਹੈ। ਅਗਿਆਨੀ, ਮਨ ਮਤੀਏ ਤੇ ਮੂਰਖ ਲੋਕ ਇਸ ਸਮੇਂ ਦੇ ਨੇੜੇ ਆਉਣ ਤੇ ਘਬਰਾਉਂਦੇ ਹਨ, ਕਿਉਂਕਿ ਉਹਨਾਂ ਦੇ ਜੀਵਨ ਵਿੱਚ ਨਾ ਪ੍ਰਭੂ ਦਾ ਸਿਮਰਨ ਕੀਤਾ ਹੁੰਦਾ ਹੈ ਤੇ ਨਾ ਕੋਈ ਨੇਕ ਕਰਮ। ਪਰ ਜੇ ਪ੍ਰਭੂ ਦੇ ਸੇਵਕ ਹਨ, ਉਹ ਤਾਂ ਆਖਦੇ ਨੇ, ਕਬੀਰ ਜਿਸ ਮਰਨੇ ਤੇ ਜਗ ਟਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ ਆਨੰਦ। ਕਿਉਂਕਿ ਮੌਤ ਨਾਮ ਹੈ ਆਤਮਾ ਤੇ ਸਰੀਰਕ ਚੋਲਾ ਬਦਲਣ ਦਾ। ਭਗਤ ਦੇਹ ਜੇ ਪੰਜਾਂ ਤੱਤਾਂ ਦਾ ਮਿੱਟੀ ਸਮਾਨ ਬੁੱਤ ਹੈ, ਨੂੰ ਛੱਡ ਕੇ ਆਪਣੇ ਪਿਆਰੇ ਪ੍ਰਭੂ ਨਾਲ ਜਾ ਮਿਲਦਾ ਹੈ, ਇੱਕ ਰੂਪ ਹੋ ਜਾਂਦਾ ਹੈ। ਬੀਬੀ ਨਾਨਕੀ ਜੀ ਘਬਰਾਏ ਨਹੀਂ, ਉਹ ਸਗੋਂ ਖੁਸ਼ ਸਨ। ਉਹਨਾਂ ਨੂੰ ਇੱਕ ਤ੍ਰਿਸ਼ਨਾ ਸੀ ਕਿ ਉਹਨਾਂ ਦਾ ਵੀਰ ਜਗਤ ਦੇ ਦੁੱਖ ਹਰਨ ਵਾਲੇ ਉਹਨਾਂ ਨੂੰ ਦਰਸ਼ਨ ਦੇਣ। ਉਹ ਤ੍ਰਿਸ਼ਨਾ ਵੀ ਪੂਰੀ ਹੋ ਗਈ। ਵੀਰ ਜੀ ਨੂੰ ਮਿਲ ਕੇ ਬਹੁਤ ਪ੍ਰਸੰਨ ਹੋਏ। ਬੀਬੀ ਜੀ ਨੇ ਆਖਿਆ, ਵੀਰ ਜੀ, ਖਿਮਾ ਕਰਨਾ, ਸੇਵਾ ਕਰਦਿਆਂ ਹੋਇਆਂ ਕੋਈ ਭੁੱਲ ਹੋ ਗਈ ਹੋਵੇ। ਮੈਂ ਤਾਂ ਇਸ ਜਗਤ ਨੂੰ ਛੱਡ ਰਹੀ ਹਾਂ। ਗੁਰੂ ਜੀ ਨੇ ਕਿਹਾ, ਭੈਣ ਜੀ, ਤੁਸੀਂ ਵੱਡੇ ਜੀ, ਵੱਡੇ ਛੋਟਿਆਂ ਕੋਲੋਂ ਖਿਮਾ ਨਹੀਂ ਮੰਗਦੇ। ਖਿਮਾ ਤਾਂ ਮੈਂ ਮੰਗਣੀ ਹੈ ਜਿਸ ਨੇ ਤੁਸਾਂ ਦੀ ਸੇਵਾ ਨਹੀਂ ਕੀਤੀ। ਸਾਰੀ ਆਯੂ ਪ੍ਰਦੇਸ਼ਾਂ ਵਿੱਚ ਫਿਰਦਾ ਰਿਹਾ ਹਾਂ। ਤੁਸਾਂ ਦੇ ਪਿਆਰ, ਉਤਸ਼ਾਹ ਤੇ ਤੁਸਾਂ ਦੀ ਸਹਾਇਤਾ ਨੇ ਮੇਰੇ ਜੀਵਨ ਨੂੰ ਸਵਾਰਿਆ ਹੈ। ਇਸੇ ਤਰ੍ਹਾਂ ਕਿੰਨਾ ਚਿਰ ਬਚਨ ਬਿਲਾਸ ਕਰਦੇ ਸਾਰਾ ਪਰਿਵਾਰ, ਰਿਸ਼ਤੇਦਾਰ ਤੇ ਮੇਲ ਮਿਲਾਪ ਵਾਲੇ ਸਤਸੰਗੀ ਇਕੱਠੇ ਹੋ ਗਏ। ਸਭ ਦੀ ਹਾਜ਼ਰੀ ਵਿੱਚ ਬੀਬੀ ਜੀ ਨੇ ਪੰਜ ਭੂਤਕ ਦੇਹ ਨੂੰ ਛੱਡ ਦਿੱਤਾ। ਉਹਨਾਂ ਦੀ ਆਤਮਾ ਪਰਲੋਕ ਗਮਨ ਕਰ ਗਈ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤ ਸੰਗ ਸਮਾਨਾ ਦੇ ਮਹਾਂਵਾਕਾਂ ਅਨੁਸਾਰ ਬੀਬੀ ਜੀ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ, ਜੀਵਨ ਮੁਕਤ ਹੋ ਗਏ। ਪਰਿਵਾਰ ਦਾ ਕੋਈ ਜੀਅ ਰੋਇਆ ਪਿੱਟਿਆ ਨਹੀਂ, ਨਾ ਹੀ ਗੁਰੂ ਜੀ ਨੇ ਕਿਸੇ ਨੂੰ ਰੋਣ ਦਿੱਤਾ। ਸਗੋਂ ਸਤਸੰਗ ਕਰਕੇ ਭੈਣ ਦੀ ਯਾਦ ਵਿੱਚ ਅਖੰਡ ਪਾਠ, ਕੀਰਤਨ ਕੀਤਾ।
ਸਤ ਕਰਤਾਰ ਦੇ ਸਤਨਾਮ ਦੀ ਧੁਨੀ ਗਾਈ। ਗਰੀਬਾਂ ਤੇ ਭੁੱਖਿਆਂ ਨੰਗਿਆਂ ਵਾਸਤੇ ਸਦਾ ਬ੍ਰਤ ਲਾਇਆ। ਇੱਕ ਮਹੀਨਾ ਸੁਲਤਾਨਪੁਰ ਰਹਿਣ ਪਿੱਛੋਂ ਗੁਰੂ ਜੀ ਸਾਰੇ ਪਰਿਵਾਰ ਸਮੇਤ ਕਰਤਾਰਪੁਰ ਆ ਗਏ। ਕਰਤਾਰਪੁਰ ਵਿੱਚ ਸਤਸੰਗ ਹੋਣ ਲੱਗਾ ਤੇ ਰੌਣਕਾਂ ਵਧਣ ਲੱਗੀਆਂ। ਦੂਰ ਦੂਰ ਤੋਂ ਪ੍ਰੇਮੀ ਜਨ ਤੇ ਸਿੱਖ ਦਰਸ਼ਨ ਕਰਨ ਨੂੰ ਆਉਣ ਲੱਗੇ। ਚੌਜੀ ਦਾਤਾਰ ਬਾਬਾ ਨਾਨਕ ਜੀ ਨੇ ਕਰਤਾਰਪੁਰ ਨਿਵਾਸ ਕਰ ਲਿਆ। ਉੱਤਰਾਖੰਡ ਦੀ ਯਾਤਰਾ ਕਰਦਿਆਂ ਹੋਇਆਂ ਚੋਖਾ ਚਿਰ ਲੱਗ ਗਿਆ ਸੀ। ਪਾਪੀ ਹੇਵਤ ਦਰਸ਼ਨ ਕਰਨ ਵਾਸਤੇ ਤੜਪ ਰਹੇ ਜਿਉੜਿਆਂ ਨੂੰ ਜਦੋਂ ਪਤਾ ਲੱਗਾ ਕਿ ਅੰਮ੍ਰਿਤ ਬੂੰਦ ਵਰਸਾਉਣ ਵਾਲੇ ਦਾਤਾ ਆ ਗਿਆ ਹੈ, ਸਤਸੰਗ ਹੋ ਰਿਹਾ ਹੈ, ਤਾਂ ਉਹ ਸਭ ਧੰਦੇ ਛੱਡ ਕੇ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਮੱਥਾ ਟੇਕਣ ਵਾਸਤੇ ਆਏ। ਕਰਤਾਰਪੁਰ ਬੇਅੰਤ ਭੀੜ ਰਹਿਣ ਲੱਗੀ। ਗੁਰੂ ਜੀ ਦਾ ਲੰਗਰ ਵਰਤਣ ਲੱਗਾ। ਦੂਰ ਦੂਰ ਤੋਂ ਸਿੱਖ ਆਉਂਦੇ ਤੇ ਜਾਂਦੇ। ਗੁਰੂ ਕੇ ਲੰਗਰ ਵਾਸਤੇ ਗੱਡਿਆਂ ਦੇ ਗੱਡੇ ਸੀਧਾ, ਕੱਪੜਾ ਤੇ ਮਾਇਆ ਆਉਣ ਲੱਗੀ। ਦਰਵੇਸ਼ ਬਾਬਾ ਨਾਨਕ ਜੀ ਮਾਇਆ ਨੂੰ ਦਾਸੀ ਬਣਾ ਰੱਖਦੇ ਸਨ। ਜੋ ਆਉਂਦੀ ਉਸ ਨੂੰ ਗੁਰੂ ਕੇ ਲੰਗਰ ਵਿੱਚ ਖਰਚ ਕਰ ਦਿੰਦੇ। ਇੱਕ ਦਿਨ ਬਹੁਤ ਹੀ ਅਚਰਜ ਕੌਤਕ ਹੋਇਆ। ਅੰਮ੍ਰਿਤ ਦੇ ਘਰ, ਸੁੱਖਾਂ ਦੇ ਸਾਗਰ ਤੇ ਰਿੱਧੀਆਂ ਸਿੱਧੀਆਂ ਦੇ ਮਾਲਕ ਗੁਰੂ ਜੀ ਦਰਿਆ ਰਾਵੀ ਕਿਨਾਰੇ ਮੌਜ ਨਾਲ ਵਿਰਾਜੇ ਹੋਏ ਸਨ। ਆਤਮਿਕ ਗਿਆਨ ਦੀ ਚਰਚਾ ਹੋ ਰਹੀ ਸੀ। ਮਾਇਆਵਾਦੀ ਜਗਤ ਦੀਆਂ ਗੱਲਾਂ ਕਥਾ ਵੀ ਛਿੜੀਆਂ ਹੋਈਆਂ ਸਨ। ਦਾਤਾ ਜੀ ਕਲਯੁਗ ਦੇ ਜੀਵਾਂ ਉੱਪਰ ਮਾਇਆ ਦਾ ਪ੍ਰਭਾਵ ਪਿਆ ਦੱਸ ਰਹੇ ਸਨ ਕਿ ਉਹਨਾਂ ਤੋਂ ਸੌ ਕੁ ਗਜ ਦੂਰ ਦੇ ਵਿੱਥ ਉੱਤੇ ਇੱਕ ਇਸਤਰੀ ਖਲੋਤੀ ਹੋਈ ਨਜ਼ਰ ਪਈ। ਉਹ ਸੁੰਦਰ ਤੇ ਨਵ ਜੋਬਨ ਮਤਵਾਲੀ ਸੀ। ਗਹਿਣੇ ਤੇ ਕੱਪੜੇ ਪਾਏ ਹੋਏ ਸਨ। ਉਹ ਖਲੋਤੀ ਹੋਈ ਦੂਰੋਂ ਹੱਥ ਜੋੜਦੀ ਜਾਂਦੀ ਸੀ। ਭਾਈ ਮਰਦਾਨਾ ਜੀ ਦੀ ਨਿਗਾਹ ਪਈ। ਭਾਈ ਮਰਦਾਨਾ ਜੀ ਪਹਿਲਾਂ ਤਾਂ ਉਹਦੇ ਵੱਲ ਦੇਖਦੇ ਰਹੇ, ਫਿਰ ਉਸ ਨੇ ਸਤਿਗੁਰੂ ਜੀ ਨੂੰ ਆਖਿਆ, ਦਾਤਾ, ਉਹ ਲੜਕੀ ਖਲੋਤੀ ਦੂਰੋਂ ਹੀ ਹੱਥ ਜੋੜੀ ਜਾਂਦੀ ਹੈ, ਅੱਗੇ ਨਹੀਂ ਸੀ ਆਉਂਦੀ। ਉਸ ਨੂੰ ਆਵਾਜ਼ ਦੇਵਾਂ, ਸ਼ਾਇਦ ਉਹ ਆਪ ਦੇ ਦਰਸ਼ਨ ਕਰਨਾ ਚਾਹੁੰਦੀ ਹੈ। ਗੁਰੂ ਜੀ ਨੇ ਬਚਨ ਕੀਤਾ, ਹਾਂ ਮਰਦਾਨਿਆ, ਉਹ ਦਰਸ਼ਨ ਤਾਂ ਅਸਾਂ ਦੇ ਕਰਨਾ ਚਾਹੁੰਦੀ ਹੈ, ਪਰ ਅਸਾਂ ਉਸ ਨੂੰ ਰੋਕਿਆ ਹੈ ਕਿ ਨੇੜੇ ਨਾ ਆਵੀਂ। ਭਾਈ ਮਰਦਾਨਾ ਜੀ ਨੇ ਕਿਹਾ, ਕਿਉਂ ਜਗਤ ਗੁਰੂ? ਗੁਰੂ ਜੀ ਨੇ ਆਖਿਆ, ਮਰਦਾਨਿਆ, ਇਹ ਇਸਤਰੀ ਰੂਪ ਮਾਇਆ ਮੋਹਿਨੀ ਹੈ। ਇਹ ਕਈ ਰੂਪ ਧਾਰਨ ਕਰ ਲੈਂਦੀ ਹੈ। ਇਹ ਇਸਤਰੀ ਨਹੀਂ, ਨਾਰ ਹੈ। ਜਗਤ ਵਿੱਚ ਜੋ ਮਨੁੱਖ ਨੇਕ ਕੰਮ, ਭਗਤੀ ਤੇ ਸਿਮਰਨ ਆਦਿਕ ਰਾਹੀਂ ਭਾਰ ਬੰਨ੍ਹਦਾ ਹੈ, ਇਹ ਉਸ ਨੂੰ ਸੜ ਸੇਵਾ ਕਰਦੀ ਹੈ। ਅਨੇਕਾਂ ਰਿਸ਼ੀਆਂ ਮੁਨੀਆਂ ਦੇ ਤਪ ਤੇ ਜਪ ਨੂੰ ਖਤਮ ਕਰਕੇ ਇਸਨੇ ਖਾਕ ਵਿੱਚ ਰੋਲਿਆ ਹੈ। ਇਹ ਅਸਾਂ ਕੋਲ ਮਾੜੀ ਨੀਤ ਨਾਲ ਆਉਂਦੀ ਹੈ। ਪਹਿਲਾਂ ਇਹ ਚੰਗੀ ਤੇ ਸੁੱਖ ਦੇਣ ਵਾਲੀ ਪ੍ਰਤੀਤ ਹੁੰਦੀ ਹੈ, ਪਿੱਛੋਂ ਦੁੱਖਾਂ ਦੀ ਭਾਰੀ ਪੰਡ ਬਣ ਜਾਂਦੀ ਹੈ। ਜੇ ਕੌਤਕ ਦੇਖਣਾ ਈ ਤਾਂ ਦੇਖ ਲੈ, ਇਸ ਦੇ ਕੋਲ ਚਲਿਆ ਜਾ। ਭਾਈ ਮਰਦਾਨਾ ਜੀ ਸੋਚਿਆ ਕਿ ਦੇਖੀਏ ਗੁਰੂ ਜੀ ਕੀ ਕੌਤਕ ਕਰਦੇ ਹਨ। ਉਹ ਹੁਕਮ ਪਾ ਕੇ ਉਸ ਮੋਹਿਨੀ ਰੂਪ ਮਾਇਆ ਕੋਲ ਚਲੇ ਗਏ।
ਆਯੂ ਵਿੱਚ ਹੋਰ ਛੋਟੀ ਹੋ ਗਈ। ਭਾਈ ਮਰਦਾਨੇ ਜੀ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਬਾਰਾਂ ਤੇਰਾਂ ਸਾਲਾਂ ਦੀ ਨਿਦਾਨ ਸੁੰਦਰ ਯੁਵਤੀ ਹੈ। ਭਾਈ ਮਰਦਾਨਾ ਜੀ ਨੂੰ ਨੇ ਉਸ ਨੂੰ ਪੁੱਛਿਆ, ਤੂੰ ਕੌਣ ਹੈ? ਯੁਵਤੀ ਰੂਪ ਮਾਇਆ ਨੇ ਕਿਹਾ, ਮੈਂ ਮਾਇਆ ਹਾਂ, ਲਕਸ਼ਮੀ ਹਾਂ। ਜਿਸ ਦੇ ਘਰ ਚਲੀ ਜਾਵਾਂ, ਉਹ ਧਨਵਾਨ ਹੋ ਜਾਂਦਾ ਹੈ। ਉਸ ਦੇ ਕੋਲ ਸੁੱਖ ਹੁੰਦੇ ਹਨ, ਕਿਸੇ ਗੱਲ ਦਾ ਘਾਟਾ ਨਹੀਂ ਰਹਿੰਦਾ। ਭਾਈ ਮਰਦਾਨਾ ਜੀ ਨੇ ਕਿਹਾ, ਮੇਰੇ ਨਾਲ ਚੱਲ। ਯੁਵਤੀ ਰੂਪ ਮਾਇਆ ਨੇ ਆਖਿਆ, ਮੈਨੂੰ ਚੁੱਕ ਕੇ ਲੈ ਚੱਲ, ਦੇਖ ਮੈਂ ਕਿੰਨੀ ਸੁੰਦਰ ਹਾਂ, ਤੈਨੂੰ ਅੱਛੀ ਲੱਗਾਂਗੀ। ਇਹ ਸੁਣ ਕੇ ਭਾਈ ਮਰਦਾਨਾ ਜੀ ਨੇ ਮਾਇਆ ਨੂੰ ਮੋਢੇ ਉੱਤੇ ਚੱਕ ਲਿਆ। ਮਾਇਆ ਨੇ ਭਾਈ ਮਰਦਾਨਾ ਜੀ ਨੂੰ ਘੋੜਾ ਸਮਝ ਕੇ ਅੱਡੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਅੱਡੀਆਂ ਨਾਲ ਪਹਿਲਾਂ ਤਾਂ ਭਾਈ ਮਰਦਾਨਾ ਜੀ ਨੂੰ ਆਨੰਦ ਪ੍ਰਤੀਤ ਹੋਇਆ, ਪਰ ਫਿਰ ਦਰਦ ਹੋਣੀ ਸ਼ੁਰੂ ਹੋ ਗਈ। ਮਾਇਆ ਨੇ ਜਿਸਮ ਵੱਡਾ ਕਰ ਲਿਆ। ਭਾਈ ਮਰਦਾਨੇ ਜੀ ਨੂੰ ਭਾਰ ਲੱਗਾ। ਅੱਡੀਆਂ ਦੀ ਮਾਰ ਦੇ ਭਾਰ ਨਾਲ ਭਾਈ ਮਰਦਾਨਾ ਜੀ ਚੀਕ ਉੱਠੇ। ਉਹ ਮਾਇਆ ਨੂੰ ਆਖਣ ਲੱਗੇ ਕਿ ਉਹ ਮੋਢੇ ਤੋਂ ਉਤਰ ਬੈਠੇ, ਪਰ ਮਾਇਆ ਨੇ ਇੱਕ ਨਾ ਸੁਣੀ। ਉਹ ਹੱਸਦੀ ਰਹੀ, ਅੱਡੀਆਂ ਮਾਰਦੀ ਰਹੀ। ਗੁਰੂ ਜੀ ਤੇ ਸਿੱਖ ਦੇਖਦੇ ਰਹੇ। ਆਖਰ ਭਾਈ ਮਰਦਾਨਾ ਜੀ ਬੌਂਦਲ ਕੇ ਡਿੱਗ ਪਏ। ਜਦੋਂ ਤੱਕ ਗੁਰੂ ਜੀ ਉੱਠੇ, ਅੱਗੇ ਹੋਏ, ਸਤ ਕਰਤਾਰ ਉਚਾਰਿਆ ਤਾਂ ਮਾਇਆ ਅਰੂਪ ਹੋ ਕੇ ਚੀਕਾਂ ਮਾਰਦੀ ਕਿਧਰੇ ਨੱਸ ਗਈ। ਜਦੋਂ ਮਾਇਆ ਚਲੀ ਗਈ ਤਾਂ ਭਾਈ ਮਰਦਾਨਾ ਜੀ ਨੂੰ ਹੋਸ਼ ਆਈ। ਭਾਈ ਮਰਦਾਨਾ ਜੀ ਨੇ ਹੱਥ ਜੋੜ ਕੇ ਆਖਿਆ, ਮਾਲਕ, ਸੱਚਮੁੱਚ ਮਾਇਆ ਬਹੁਤ ਬੁਰੀ ਹੈ। ਇਹ ਤਾਂ ਸੇਵਕ ਸੁੱਖ ਨਹੀਂ ਪਾ ਸਕਦਾ, ਦੁੱਖ ਹੀ ਦੁੱਖ ਹੈ। ਗੁਰੂ ਜੀ ਨੇ ਕਿਹਾ, ਮਾਇਆ ਨੂੰ ਦਾਸੀ ਬਣਾ ਕੇ ਰੱਖੇ, ਮਾਇਆ ਦਾ ਦਾਸ ਕਦੇ ਨਾ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਸਾਖੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।